ਉਹ ਤਾਂ ਪਹਿਲਾਂ ਹੀ ਉਹ ਮੇਰਾ ਪੁੱਤ ਨਹੀਂ ਰਿਹਾ, ਉਹ ਉਹ ਖਾਲਸੇ ਦਾ ਪੁੱਤ ਤਾਂ, ਦੇਸ਼ ਕੌਮ ਦਾ ਪੁੱਤ ਤਾਂ, ਭਾਰਤ ਮਾਤਾ ਦਾ ਪੁੱਤ ਤਾਂ। ਸਭ ਤੋਂ ਬੜੀ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਵੀ ਉਹ ਆਪਣੇ ਪੰਜ ਕਕਾਰਾਂ 'ਚ ਗਿਆ ਹੈ। ਉਹਨੂੰ ਆਪਣੇ ਪੁੱਤ ਤੇ ਇੰਨਾ ਗਰਵ ਹੈ। ਮੈਂ ਉਹਨੂੰ ਆਪਣੀ ਖੁਸ਼ੀ ਦੇ ਨਾਲ ਨਹੀਂ, ਲੋਕਾਂ ਦੇ ਬਾਪ ਰੋਂਦੇ ਐ, ਬੁੱਬਾ ਮਾਰਦੇ। ਮੇਰੀ ਮੈਂ ਆਪਣੀ ਘਰ ਵਾਲੀ ਨੂੰ ਇੱਕੋ ਹੀ ਕਹਿ ਤਾ ਵੀ ਅਸੀਂ ਆਪਣਾ ਬੱਚਾ, ਜਦੋਂ ਬੱਚੇ ਨੇ ਮੇਰੇ ਨਾਲ ਘਰ ਆ ਜਾਣਾ, ਉਹਨੂੰ ਅਸੀਂ ਰੋਣਾ ਨਹੀਂ ਹੈ, ਉਹਨੂੰ ਕਹਿਣਾ ਅਸੀਂ ਤੈਨੂੰ ਅਸੀਂ ਖੁਸ਼ੀ ਦੇ ਨਾਲ ਤੋਰਨਾ। ਕੋਈ ਨਹੀਂ, ਕੋਈ ਨਹੀਂ ਸਾਹਿਬ, ਸਭ ਹੌਸਲਾ ਰੱਖੋ, ਹੌਸਲਾ ਰੱਖੋ ਸਾਹਿਬ, ਸ਼ਹੀਦ ਹੋਇਆ ਉਹ ਬਸ ਇਹ ਕਿਸੇ ਕਿਸਮਤ ਵਾਲੇ ਹੁੰਦੇ। ਮਰਨਾ ਅਸੀਂ ਵੀ ਹੈ, ਤੁਸੀਂ ਵੀ ਹੈ, ਸਾਰਿਆਂ ਨੇ ਮਰਨਾ, ਪਰ ਉਹ ਨਾਮ ਰੋਸ਼ਨ ਕਰ ਗਏ ਉਹ। ਕੋਈ ਸਭ ਰੋਣਾ ਰੋਣਾ ਨਹੀਂ ਹੈ। ਦੇਖੋ ਉਹਦੀ ਮਾਂ ਜਕਾਰੇ ਛੱਡ ਰਹੀ ਹੈ ਅੰਦਰ, ਦੇਖੋ ਜਾ ਕੇ ਸੁਣੇ ਉਹਦੀ ਮਾਂ ਦੇ ਜਕਾਰੇ ਸੁਣੇ। ਜਦ ਉਹਦੀ ਮਾਂ ਜਕਾਰੇ ਛੱਡ ਸਕਦੇ ਵੀ ਤੁਸੀਂ ਕਿਉਂ ਰੋ ਰਹੇ ਹੈ? ਹੌਸਲੇ ਰੱਖੋ ਬਸ। ਅੰਦਰ ਹੀ ਭੇਜ।
ਸ਼ਹੀਦ ਜੋਬਨਜੀਤ ਸਿੰਘ, ਸ਼ਹੀਦ ਜੋਬਨਜੀਤ ਸਿੰਘ, ਸ਼ਹੀਦ ਜੋਬਨਜੀਤ ਸਿੰਘ, ਸ਼ਹੀਦ ਜੋਬਨਜੀਤ ਸਿੰਘ, ਸ਼ਹੀਦ ਜੋਬਨਜੀਤ ਸਿੰਘ। ਸੂਬੇਦਾਰ ਮੇਜਰ ਆਏ, ਪਤਾ ਨਹੀਂ ਅੰਦਰ ਚਲ ਗਏ ਸੂਬੇਦਾਰ ਮੇਜਰ ਹੈ ਆ, ਪਤਾ ਨਹੀਂ ਕੌਣ ਹੈ ਜੀ।
ਉਹ ਸਭ ਜਿਹੜੀ ਮੈਂ ਗੱਲ ਕਰਾਂ, ਕਿਉਂਕਿ ਸਾਰੀ ਸੰਗਤਾਂ ਦਰਸ਼ਨ ਕਰ ਰਹੀ ਨੇ ਵੀ ਬਗੈਰ ਦਰਸ਼ਨ।
ਉਹਦਾ ਆਪਾਂ ਨਹੀਂ, ਪਿੱਛੋਂ ਪਿੱਛੇ ਪਿੱਛੇ ਨਹੀਂ, ਪਿੱਛੇ ਪਿੱਛੇ ਪਿੱਛੋਂ ਦੀ।
ਗੱਡੀ ਰਿਵਰਸ ਕਰਕੇ ਉਧਰ ਲਵਾ ਦੇ।
ਮੈਂ ਕਿਹਾ ਭਾਈ ਸਟਿਲ ਵੀ ਮੰਨ ਲਿਓ, ਉਹ ਆਪਣਾ ਟੋਨੀ ਭਾਜੀ।
ਜਸਪਾਨ ਅੱਗੇ ਨੂੰ ਤੁਰੀ ਜਾਓ, ਦੋ ਮਿੰਟ ਬਾਅਦ ਤੁਰੀ ਜਾਓ ਜੀ, ਇੱਕ ਮਿੰਟ ਬਾਅਦ ਤੁਰੀ ਜਾਓ।
ਅਜੇ ਅਜੇ
ਸੋ ਬੇਨਤੀ ਪ੍ਰਵਾਨ ਕਰਿਓ ਜੀ, ਜੋ ਵੀਰ ਕਹਿ ਰਹੇ ਜਿੱਧਰ ਨੂੰ ਜਾਣਾ ਉੱਧਰ ਰਸਤੇ ਜਾਓ ਜੀ, ਲੰਘੀ ਜਾਓ ਜੀ ਦਰਸ਼ਨ ਕਰਕੇ ਜੀ।
ਜੋ ਮੈਂ ਨਾਲ ਇੰਚਾਰਜ ਹੈ ਮੇਰੇ ਨਾਲ ਗੱਲ ਕਰਾ।
ਸੱਜੇ ਪਾਸੇ ਨੂੰ ਆਉਣਾ ਜੀ, ਨੇ ਵੀ ਆਉਣਾ ਜੀ।
ਅੱਛਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਪੁੱਤ ਨੂੰ ਆਪਣੇ ਹੱਥੀਂ ਵਰਦੀ ਪਾ ਕੇ ਤੁਸੀਂ ਤੋਰਿਆ ਹੈਗਾ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਹੀ ਉਹ ਮੇਰਾ ਪੁੱਤ ਨਹੀਂ ਰਿਹਾ, ਉਹ ਉਹ ਖਾਲਸੇ ਦਾ ਪੁੱਤ ਤਾਂ, ਦੇਸ਼ ਕੌਮ ਦਾ ਪੁੱਤ ਤਾਂ, ਭਾਰਤ ਮਾਤਾ ਦਾ ਪੁੱਤ ਤਾਂ। ਸਭ ਤੋਂ ਬੜੀ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਵੀ ਉਹ ਆਪਣੇ ਪੰਜ ਕਕਾਰਾਂ 'ਚ ਗਿਆ ਹੈ, ਉਹ ਦੇਸ਼ ਵਾਸਤੇ ਸ਼ਹੀਦ ਹੋਇਆ। ਉਹਨਾਂ ਪੰਜਾਬ ਦਾ ਨਾਮ, ਰੋਪੜ ਦਾ ਨਾਮ ਤੇ ਮੇਰੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ। ਤੇ ਮੈਨੂੰ ਆਪਣੇ ਪੁੱਤ ਤੇ ਇੰਨਾ ਗਰਵ ਹੈ, ਮੈਂ ਉਹਨੂੰ ਆਪਣੇ ਖੁਸ਼ੀ ਦੇ ਨਾਲ, ਨਹੀਂ ਲੋਕਾਂ ਦੇ ਬਾਪ ਰੋਂਦੇ ਹੈ, ਬੁੱਬਾਂ ਮਾਰਦੇ। ਮੇਰੀ ਮੈਂ ਆਪਣੀ ਘਰ ਵਾਲੀ ਨੂੰ ਇੱਕੋ ਹੀ ਕਹਿ ਤਾ ਵੀ ਅਸੀਂ ਆਪਣਾ ਬੱਚਾ, ਜਦੋਂ ਬੱਚੇ ਨੇ ਮੇਰੇ ਨਾਲ ਘਰ ਆ ਜਾਣਾ, ਉਹਨੂੰ ਅਸੀਂ ਰੋਣਾ ਨਹੀਂ, ਉਹਨੂੰ ਕਹਿਣਾ ਸੀ ਤੈਨੂੰ ਅਸੀਂ ਖੁਸ਼ੀ ਦੇ ਨਾਲ ਤੋਰਨਾ। ਉਹ ਅਸੀਂ ਆਪਣਾ ਫਰਜ਼ ਪੂਰਾ ਨਿਭਾਇਆ, ਜੋ ਉਹਦੇ ਪੰਜ ਕਕਾਰ ਤੇ ਪੰਜ ਕਕਾਰ ਉਹਦੇ ਨਾਲ ਪਾ ਕੇ ਉਹਨੂੰ ਅੰਤਮ ਵਿਦਾਈ ਦਿੱਤੀ ਜੀ।
ਕੀ ਲੱਗਦਾ ਕਿੱਦਾਂ ਦੇ ਸੁਪਨੇ ਸੀ ਜਿਸ ਤਰੀਕੇ ਦੇ ਨਾਲ ਨਿਸ਼ਾਨੇਬਾਜ਼ੀ 'ਚ ਨੇ?
ਬਸ। ਜੋ ਸੁਪਨੇ ਕਦੇ ਸੁਪਨੇ ਕਿਸੇ ਦੇ ਪੂਰੇ ਨਹੀਂ ਹੁੰਦੇ। ਜੋ ਸੁਪਨੇ ਆ ਉਹ ਪਰਮਾਤਮਾ ਉਹ ਅਧੂਰੇ ਛੱਡ ਗਿਆ। ਹਰੇਕ ਬਹੁਤ ਸੁਪਨੇ ਹੁੰਦੇ, ਜਿੰਨੇ ਸਾਡੇ ਕੋਲੋਂ ਸਾਡੇ ਜੀਵਨ 'ਚ ਸੁਪਨੇ ਪੂਰੇ ਹੋਣਗੇ, ਸਾਡੇ ਮਨਾਂ 'ਚ ਹੈ, ਪਰਿਵਾਰ ਨਾਲ ਬੈਠ ਕੇ, ਆਪਣੇ ਘਰਦਿਆਂ ਨਾਲ ਬੈਠ ਕੇ ਉਹਦੇ ਸੁਪਨੇ ਜਿੰਨੇ ਹੋਣਗੇ ਉਹ ਦੇਖਾਂਗੇ।
ਜਿਹੜਾ ਛੇ ਮਹੀਨੇ ਪਹਿਲਾਂ ਦਾ ਇਸ਼ੂ ਸੀਗਾ।
ਸਰ, ਉਹ ਬਾਅਦ 'ਚ ਗੱਲ ਕਰਾਂਗੇ ਸਰ। ਹਾਂਜੀ, ਉਹ ਮੈਂ ਥੋੜ੍ਹਾ ਸਰ ਮੈਂ ਉਹ ਬੋਲਿਆ ਨਾ, ਘਰ ਦੇ ਨਾਲ ਪਰਿਵਾਰ 'ਚ ਸਾਰਿਆਂ ਨਾਲ ਹੋਏਗਾ, ਉਹ ਜਿੰਨੇ ਸਾਡੇ ਹੋਏ ਉਹਨਾਂ ਅਸੀਂ ਕੋਸ਼ਿਸ਼ ਕਰਾਂਗੇ।
इसके बारे में क्या कहना चाहेंगे?
एक्चुअली ये मेरी रेजिमेंट का नहीं है, लेकिन जो भी हुआ, ये जो फौजी के साथ हुआ है बहुत बुरा हुआ, ये किसी के साथ नहीं होना चाहिए। अभी ये फौजी जो है आर्मोड का था, फोर are are में पोस्टिंग था। जो हुआ इसके साथ बहुत दुखद खबर है। इसने गाड़ी एक्सीडेंट में गाड़ी खाई में खाई में गिर गया था और इसमें इसके दो सौ फुट नीचे गाड़ी गिरा गिरा था।
कितने जवान शहीद हुए?
इसमें अभी तक दस जवान शहीद हुआ है और दस ग्यारह जवान हॉस्पिटल में घायल है।
तो आप कैसे अंतिम विदाई दी दी गई, आपकी कैसे रवायत होती है?
आर्मी की जो रीत है उसी हिसाब से हम लोग इनको विदाई दिया गया।
अच्छा, एक बात, एक परिवार का एक दोस्त।
भी है, कुछ छह महीने पहले बोल रहे हैं भी इनकी ट्रांसफर का हुआ हुआ था।
नहीं, इसके बारे में हमें जानकारी नहीं है।
लागू नहीं हो पाया, अगर हो
नहीं नहीं नहीं, इसके बारे में हमें जानकारी नहीं है।
हो जाती तो शायद उसकी जान।
ये देखो, हम इसके बारे में कुछ नहीं बोल सकते। मौत किसी को कहीं भी किसी जगह में आ सकता है, ठीक है। इसके बारे में मेरा जानकारी नहीं है।
कितनी उनको वित्तीय सहायता कितनी देते हैं?
ये फौज की जो रूल है वो सब कुछ हो- मिलेगा उनको। इसके बारे में ज़्यादा जानकारी हमें है ही नहीं। Thank you.